ਸਿਨੇਮਾ ਰੋਡ ਤੇ ਗੇੜਾ ਲੱਗਦਾ, ਸਿਨੇਮਾ ਰੋਡ ਤੇ ਟਾਰਗੇਟ ਕਰਦੇ ਸਾਰੇ।
ਚਾਰ ਫੁੱਟ ਜਿਹੜੀ ਆ ਉਹ ਦਰਵਾਜ਼ੇ ਚਾਰ ਫੁੱਟ ਨਾਪ ਕੇ ਆਹ ਲਾਈਨ ਆ, ਦੇਖ ਲਓ ਜੀ, ਇਹ ਕਾਰਵਾਈ ਚੱਲ ਰਹੀ ਹੈ ਇਸ ਸਮੇਂ।
ਉਹ ਬੰਦਾ ਓਏ ਚੱਕ ਲਓ ਜੀ, ਚੱਕ ਲਓ ਜੀ, ਆ ਗਏ ਜੀ। ਉਹ ਜਿਹੜਾ ਦੋ ਗਾਹਕ ਆ ਉਹ ਵੀ ਨੱਠ ਜਾਂਦੇ ਆ। ਗਰਮੀਆਂ 'ਚ ਕੋਈ ਆਂਦਾ ਨਹੀਂ, ਸਰਦੀਆਂ ਦਾ ਸੀਜ਼ਨ ਸ਼ੁਰੂ ਹੋਇਆ ਆ। ਜਿਹੜੀ ਟ੍ਰੈਫਿਕ ਦੀ ਜਿਹੜੀ ਸਮੱਸਿਆ ਪ- ਪੈਂਦੀ ਆ, ਜੇ ਕਾਰ ਪਾਰਕਿੰਗ ਬਣੀ ਆ ਤਾਂ ਕਾਰਾਂ ਉੱਥੇ ਲੱਗਣੀਆਂ ਚਾਹੀਦੀਆਂ, ਸ਼ਹਿਰ ਅੰਦਰ ਟ੍ਰੈਫਿਕ ਨਹੀਂ ਬਣਨਾ ਚਾਹੀਦਾ।
ਤੁਸੀਂ ਰੌਂਡ ਲਾ ਕੇ ਦੇਖੋ ਇੱਥੇ ਕੀ ਹਾਲ ਹੁੰਦਾ। ਜੇ ਗਰਾਇਆ ਮੀਂਹ ਪੈਂਦਾ ਹੋਵੇ ਨਾ, ਤੁਸੀਂ ਫਗਵਾੜੇ ਸਿਨੇਮਾ ਰੋਡ ਤੇ ਆ ਜਾਓ।
ਬਾਜ਼ਾਰ 'ਚ ਇੱਕ ਵੀ ਲਾਈਟ ਨਹੀਂ ਲੱਗੀ ਹੋਈ, ਇੱਕ ਵੀ ਲਾਈਟ। ਰਾਤੀ ਤੁਸੀਂ ਗਿਆਰਾਂ ਵਜੇ ਤੋਂ ਬਾਅਦ ਆ ਜਾਓ, ਸਾਨੂੰ ਆਪਣੀ ਦੁਕਾਨ ਖੋਲ੍ਹਣ ਲੱਗੇ ਡਰ ਲੱਗਦਾ।
ਗੋਲ ਚੌਂਕ ਤੋਂ ਉਰੇ ਰੇਤਾ ਬਜਰੀ ਕਿੰਨਾ ਕਿੰਨਾ ਬਾਹਰ ਪਿਆ, ਉਹ ਕਿਉਂ ਨਹੀਂ ਚੁਕਵਾਇਆ ਜਾਂਦਾ? ਉਹ ਕਾਰਪੋਰੇਸ਼ਨ ਦੇ ਬਿਲਕੁਲ ਸਾਹਮਣੇ ਪੈਂਦਾ।
ਅਸੀਂ ਸੀਨੀਅਰ ਬੰਦੇ ਆ, ਕਮ ਸੇ ਕਮ ਸਾਨੂੰ ਕਹੇ ਅੰਕਲ ਜੀ ਇਦਾਂ ਨਹੀਂ ਇਦਾਂ ਕਰੋ ਤੁਸੀਂ, ਅਸੀਂ ਗੱਲ ਸੁਣੀਏ। ਉਹ ਪਤਾ ਕਹਿੰਦੇ ਉੱਥੇ ਖੜ ਕੇ ਓਏ ਇੱਧਰ ਆ।
ਫੜੀ ਵਾਲੇ ਨੂੰ ਇਜਾਜ਼ਤ ਨਹੀਂ ਹੁਣ ਮਿਲਣੀ ਚਾਹੀਦੀ ਉਹ ਲਕੀਰ ਤੋਂ ਬਾਹਰ ਆਵੇ। ਜੇ ਆਂਦਾ ਉਹ ਤੇ ਫਿਰ ਉਸੇ ਟਾਈਮ ਐਕਸ਼ਨ ਹੋਣਾ ਚਾਹੀਦਾ।
ਆਹ ਤਾਂ ਕਹਿੰਦੇ ਬਾਜ਼ਾਰ ਜੀ ਖੁੱਲਾ ਕਰੋ, ਜਿਹੜੇ ਬਾਂਸਾ ਬਾਜ਼ਾਰ ਦੇ ਵਿੱਚ ਕਿੱਥੇ ਲਾਈਨ ਲਾਉਂਗੇ?
ਨੀਟੇ ਚਿਕਨ ਵਾਲੇ ਦੇ ਬਾਹਰ ਕਿੰਨੀਆਂ ਕਿੰਨੀਆਂ ਗੱਡੀਆਂ ਖੜੀਆਂ ਹੁੰਦੀਆਂ, ਐਕਸੀਡੈਂਟ ਹੋਣ ਦੇ ਚਾਂਸਸ।
ਗਰਮੀਆਂ ਸਾਰੀਆਂ ਹੀ ਵਿਹਲੇ ਰਹੇ ਆ, ਹੁਣ ਕੰਮ ਦਾ ਟਾਈਮ ਆ ਜੀ। ਕੌਣ ਜ਼ਿੰਮੇਵਾਰ ਇਸ ਚੀਜ਼ ਦਾ?
ਸੋ ਇਹ ਦੇਖ ਸਕਦੇ ਹੋ ਕਿ ਇਸ ਸਮੇਂ ਇਹ ਬਾਜ਼ਾਰ ਕਿਹੜਾ ਪੈਂਦਾ ਜੀ, ਕੀ ਨਾਮ ਹੈ ਜੀ?
ਨਾਈਆਂ ਚੌਂਕ ਇਹ ਬਾਜ਼ਾਰ ਪੈਂਦਾ ਜੀ।
ਨਾਈਆਂ ਵਾਲਾ ਚੌਂਕ। ਨਾਈਆਂ ਵਾਲੇ ਚੌਂਕ ਦੇ ਵਿੱਚ ਇਸ ਸਮੇਂ ਆਹ ਦੇਖੋ ਲਾਈਨਾਂ ਲੱਗ ਰਹੀਆਂ ਨੇ। ਤੇ ਬਾਬਾ ਜੀ ਤੁਹਾਡੇ ਨਾਲ ਗੱਲਬਾਤ ਕਰ ਲਈਏ ਮਾੜੀ ਜੀ। ਸਤਿ ਸ੍ਰੀ ਅਕਾਲ ਜੀ।
ਬੰਦੇ ਦਾ ਗਾਂਹ ਨਿਕਲ ਗਏ ਯਾਰ।
ये मेरे को बताओगे आप कितने गैप के ये जो लाइन लगा रहे हो आप?
ਚਾਰ ਫੁੱਟ।
ਚਾਰ ਫੁੱਟ ਤੇ ਲਾਉਣ ਦੇ?
ਹਾਂਜੀ।
ਚਾਰ ਫੁੱਟ ਕਿੱਥੋਂ ਨਾਪਦੇ ਹੋ ਤੁਸੀਂ?
ਗੇਟ ਤੋਂ।
ਉਹ ਦਰਵਾਜ਼ੇ ਤੋਂ। ਚਾਰ ਫੁੱਟ ਜਿਹੜੀ ਆ ਉਹ ਦਰਵਾਜ਼ੇ ਚਾਰ ਫੁੱਟ ਨਾਪ ਕੇ ਆਹ ਲਾਈਨ ਆ, ਦੇਖ ਲਓ ਜੀ, ਇਹ ਕਾਰਵਾਈ ਚੱਲ ਰਹੀ ਹੈ ਇਸ ਸਮੇਂ। ਤੁਹਾਡੇ ਬਾਜ਼ਾਰ ਦੇ ਵਿੱਚ ਇਹ ਕਾਰਵਾਈ ਹੋ ਰਹੀ ਹੈ ਜੀ।
ਸਭ ਤੋਂ ਪਹਿਲਾਂ ਇਹ ਇਹ ਪੁੱਛਣਾ ਚਾਹੁੰਦਾ ਆ, ਜਿਹੜੀ ਯੈਲੋ ਲਾਈਨ ਕਿਉਂ ਲੱਗ ਰਹੀ ਹੈ?
ਇਹ ਲਾਈਨ ਲੱਗ ਰਹੀ ਹੈ ਜੀ ਕਿ ਤਾਂ ਕਿ ਇਸ ਲਾਈਨ ਤੋਂ ਬਾਹਰ ਤੁਸੀਂ ਆਪਣਾ ਸਮਾਨ ਨਹੀਂ ਕੱਢਣਾ।
ਉਹ ਕਿਉਂ ਸਮਾਨ ਕਿਉਂ ਨਾ ਦੁਕਾਨਦਾਰ ਕੱਢ ਸਕਣ?
ਨਹੀਂ ਜੀ, ਰਸਤਾ ਘੇਰ ਰਹੇ ਹੋ ਤੁਸੀਂ।
ਰਸਤਾ ਜੇ ਰਿਹਾ ਜੇ ਇਹ ਕ- ਇਹ ਟ੍ਰੈਫਿਕ ਕਰਕੇ ਕਰ ਰਹੇ ਆ।
ਹਾਂਜੀ ਹਾਂਜੀ।
ਜੇ ਟ੍ਰੈਫਿਕ ਕਰਕੇ ਰਿਹਾ ਤੇ ਇੱਥੇ ਨਾ ਕਾਰ ਪਾਰਕਿੰਗ ਬਣੀ ਆ ਬਾ- ਬੰਗਾ ਰੋਡ ਦੇ ਉੱਤੇ, ਤੇ ਜਿੰਨੀਆਂ ਕਾਰਾਂ ਦੇਖੋ ਆਟੋ ਵਿੱਚ ਵੜਦੇ ਪਏ ਆ ਸ਼ਹਿਰ ਦੇ ਵਿੱਚ, ਜਿਨ੍ਹਾਂ ਦਾ ਰਸ਼ ਪੈਂਦਾ ਆ, ਦੁਕਾਨਦਾਰਾਂ ਦਾ ਕੋਈ ਕਸੂਰ ਨਹੀਂ ਹੈਗਾ। ਜਿਹੜੇ ਆਟੋ ਤੇ ਈ ਰਿਕਸ਼ਾ ਚੱਲਣ ਦੇ ਆ, ਇੱਕ ਆ ਗਿਆ ਦੂਜੇ ਚੜ੍ਹਦੇ ਆ ਦੂਜੇ, ਜਿਹੜਾ ਟ੍ਰੈਫਿਕ ਉਹਨਾਂ ਕਰਕੇ ਜਾਮ ਹੁੰਦੀ, ਦੁਕਾਨਦਾਰ ਕਰਕੇ ਨਹੀਂ ਵੀ ਦੋ ਤਿੰਨ ਫੁੱਟ ਦੇ ਦੁਕਾਨਦਾਰ ਨੇ ਸਮਾਨ ਲੈ ਲਿਆ ਚਾਰ ਫੁੱਟ ਦੇ।
ਨਹੀਂ ਨਹੀਂ, ਦੇਖੋ ਜੀ, ਜਿਹੜੀਆਂ ਦੁਕਾਨਾਂ ਦੇ ਨਾਲ ਬਾਹਰ ਮੰਜੇ ਵੀ ਦੇਖੋ, ਅਸੀਂ ਤਾਂ ਖੁਦ ਇਸ ਇਸ ਬਾਜ਼ਾਰ ਚ ਹੁੰਦੇ ਹੋ।
ਜਿਹੜੇ ਮੰਜੇ ਲੱਗੇ ਆ ਠੀਕ ਆ, ਉਹਨਾਂ ਨੂੰ ਚੁਕਾਉਣਾ ਚਾਹੀਦਾ ਆ। ਜਿਹੜੇ ਮੰਜੇ ਲੱਗੇ ਆ ਉਹ ਤਾਂ ਮੰਨਦਾ ਆ ਵੀ ਮੰਜੇ ਬ- ਇੰਨੀ ਦੁਕਾਨ ਸੱਤ ਫੁੱਟ ਛੇ ਫੁੱਟ ਨਹੀਂ ਬਾਹਰ ਆਉਣਾ ਚਾਹੀਦਾ, ਪਰ ਜਿਹੜੀ ਟ੍ਰੈਫਿਕ ਦੀ ਜਿਹੜੀ ਸਮੱਸਿਆ ਪ- ਪੈਂਦੀ ਆ, ਜੇ ਕਾਰ ਪਾਰਕਿੰਗ ਬਣੀ ਆ ਤਾਂ ਕਾਰਾਂ ਉੱਥੇ ਲੱਗਣੀਆਂ ਚਾਹੀਦੀਆਂ, ਸ਼ਹਿਰ ਅੰਦਰ ਟ੍ਰੈਫਿਕ ਨਹੀਂ ਬਣਨਾ ਚਾਹੀਦਾ, ਬਾਹਰੋਂ ਬਾਹਰ ਗੱਡੀਆਂ ਨਿਕਲਣੀਆਂ ਚਾਹੀਦੀਆਂ, ਸ਼ਹਿਰ ਦੇ ਅੰਦਰ ਨਹੀਂ ਵੜਨੀਆਂ ਚਾਹੀਦੀਆਂ। ਜਿਹੜੇ ਜਿੰਨੇ ਵੀ ਜਿੰਨੇ ਵੀ ਆ ਸਬਜ਼ੀ ਰੇਹੜੀਆਂ ਵਾਲੀਆਂ ਰੇਹੜੀਆਂ ਵਿੱਚ ਬ- ਬਾਜ਼ਾਰ ਦੇ ਘੁਮਾਉਂਦੇ ਪਏ ਆ, ਉਹਨਾਂ ਕਰਕੇ ਰਸ਼। ਜੇ ਈ ਰਿਕਸ਼ਾ ਅੰਦਰ ਨਹੀਂ ਵੜਨ ਦੇਵਾਂਗੇ ਬਾਜ਼ਾਰ 'ਚ ਟ੍ਰੈਫਿਕ ਨਹੀਂ ਆਊਗਾ। ਸਕੂਟਰ ਆਣ, ਸਾਈਕਲ ਆਣ, ਠੀਕ ਹੈ ਕਿ ਨਹੀਂ? ਹੁਣ ਇਹ ਰਿਕਸ਼ੇ ਤੇ ਰਿਕਸ਼ਾ ਚੜੀ ਜਾ ਰਿਹਾ ਆ, ਉਹਦੇ ਕਰਕੇ ਟ੍ਰੈਫਿਕ ਜਾਮ ਹੋ ਰਿਹਾ।
ਨਾ ਆਉਣੇ ਬਾਜ਼ਾਰ 'ਚ, ਗੱਡੀ ਨਾ ਆਵੇ ਬਾਜ਼ਾਰ 'ਚ ਫੇਰ ਆ। ਮੈਂ ਕਾਰ ਟੈਂਪੂ ਵਗੈਰਾ ਇਹ ਨਾ ਹੋਣ, ਆਟੋ ਰਿਕਸ਼ਾ ਦੇ ਚੱਲ ਬੰਦਾ ਈ ਰਿਕਸ਼ਾ ਹੁਣ ਚੱਲਣੇ ਮਜਬੂਰੀ।
ਜਿੰਨੀਆਂ ਰੇਹੜੀਆਂ ਘੁੰਮਦੀਆਂ ਬੰਦ ਕੀਤੇ, ਜਿੰਨੀਆਂ ਰੇਹੜੀਆਂ ਘੁੰਮਦੀਆਂ ਉਹਨਾਂ ਨੂੰ ਬੰਦ ਕਰਾਇਆ ਜਾਵੇ, ਜਿਹਦੇ ਕਰਕੇ ਟ੍ਰੈਫਿਕ ਨਾ ਜਾਮ ਨਾ ਹੋਵੇ। ਦੁਕਾਨਦਾਰ ਕਰੋੜ ਕਰੋੜ ਰੁਪਏ ਦੀ ਦੁਕਾਨ ਆ, ਵਿੱਚ ਉਹਨਾਂ ਦਾ ਸ- ਲੱਖਾਂ ਰੁਪਏ ਦਾ ਸਮਾਨ ਆ, ਉਹ ਦੋ ਦੋ ਬੰਦਾ ਓਏ ਚੱਕ ਲਓ ਜੀ, ਚੱਕ ਲਓ ਜੀ, ਆ ਗਏ ਜੀ। ਉਹ ਜਿਹੜਾ ਦੋ ਗਾਹਕ ਆ ਉਹ ਵੀ ਨੱਠ ਜਾਂਦੇ ਆ। ਗਰਮੀਆਂ 'ਚ ਕੋਈ ਆਂਦਾ ਨਹੀਂ, ਸਰਦੀਆਂ ਦਾ ਸੀਜ਼ਨ ਸ਼ੁਰੂ ਹੋਇਆ ਆ, ਚਾਰ ਪੈਸੇ ਕਮਾਣੇ ਆ ਲੋਕਾਂ ਨੇ, ਬੈਂਕਾਂ ਤੋਂ ਲੋਨ ਲਿਆ। ਕਿਹੜੀ ਦੁਕਾਨ ਜਿਹੜੀ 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 ਉਹਦੇ ਬੈਂਕ ਵਿੱਚ ਰਜਿਸਟਰੀ ਨਹੀਂ ਪਈ ਹੈਗੀ ਆ, ਠੀਕ ਆ ਕਿ ਨਹੀਂ? ਜੇ ਅਸੀਂ ਕਮਾਵਾਂਗੇ ਤਾਂ ਕੱਲ੍ਹ ਨੂੰ ਬਾਜ਼ਾਰ ਹੀ ਬੰਦ ਹੋਣੇ ਆ, ਫਿਰ ਕੀ ਆ, ਦੁਕਾਨਾਂ ਵਿਕੂਗੀਆਂ।
ਤੁਸੀਂ ਸਰਦਾਰ ਸਾਹਿਬ ਤੁਸੀਂ
ਆਪਾਂ ਭਾਈ ਇਹੀ ਗੱਲ ਕਵਾਂਗੇ, ਜਿਹੜਾ ਹੁਣ ਸਰਕਾਰ ਕਰ ਰਹੀ ਹੈ ਨਾ ਕੰਮ, ਬਸ ਇਹ ਹੁਣ ਪੱਕਾ ਹੋਣਾ ਚਾਹੀਦਾ ਹੈ। ਸਾਨੂੰ ਪਤਾ ਲੱਗੇ ਸਾਡੀ ਆਹ ਹੱਦ, ਅਸੀਂ ਇੱਥੇ ਹੀ ਰਹਿਣਾ। ਕੱਲ੍ਹ ਨੂੰ ਇਹ ਨਹੀਂ ਕੋਈ ਫੜੀ ਵਾਲਾ ਤੁਰਿਆ ਫਿਰ ਉਹ ਬੈਂਚ ਬਾਹਰ ਲਾ ਲਵੇ, ਅਸੀਂ ਦੁਕਾਨਦਾਰ ਉੱਥੇ ਰਹੀਏ। ਇਹ ਹੁਣ ਤੁਸੀਂ ਦੇਖਣਾ ਆ।
ਪਰ ਦੇਖੋ, ਤੁਹਾਡੀ ਦੁਕਾਨ ਦੇ ਬਾਹਰ ਜਾ ਕੇ ਲਾਉਂਦਾ, ਅਗਲੇ ਕਹਿੰਦੇ ਵੀ ਦੁਕਾਨ, ਰੇਹੜੀ ਵਾਲੇ ਕਹਿੰਦੇ ਕਿ ਅਸੀਂ ਦੁਕਾਨ ਵਾਲੇ ਨੂੰ ਪੈਸੇ ਦਿੰਦੇ ਆ ਤਾਂ ਉਹਦੀ ਦੁਕਾਨ ਦੇ ਬਾਹਰ ਲਾਉਂਦੇ।
ਭਾਜੀ ਸਾਬਤ ਕਰ ਦੇਵੇ ਕੋਈ, ਸਾਬਤ ਕਰ ਦੇਵੇ।
ਰੋਡ ਤੇ ਆ, ਆਹ ਰੋਡ ਤੇ ਕੀ ਗੱਲ ਆ?
ਆਹ ਰੋਡ ਤੇ ਦੇਖੋ,
ਆਹ ਰੋਡ ਤੇ
ਰੋਡ ਦੇ ਉੱਪਰ ਰੇਤਾ ਬਜਰੀ ਬਾਹਰ ਪਈ ਆ, ਢੇਰੀਆਂ ਲੱਗੀਆਂ ਪਈਆਂ ਰੇਤਾ ਬਜਰੀ,
ਦਿਖਾਓ ਦਿਖਾਓ, ਆਹ ਸਰੀ ਵਾਲੇ ਦਿਖਾਓ ਮੇਨ
ਤੀਹ ਤੀਹ ਫੁੱਟ ਬਾਹਰ ਨੂੰ ਆ ਸਾਰਾ।
ਜਿਹੜੇ ਬਾਂਸਾ ਬਾਜ਼ਾਰ, ਜੇ
ਆਹ ਰਸ਼ ਇਸ ਬਾਜ਼ਾਰ ਦਾ ਭਾਜੀ।
ਰੇਤਾ ਬਜਰੀ ਬਾਹਰ ਢੇਰੀਆਂ ਲੱਗੀਆਂ ਪਈਆਂ।
ਇੱਕ ਮਿੰਟ ਇੱਕ ਮਿੰਟ, ਆਹ ਤਾਂ ਕਹਿੰਦੇ ਬਾਜ਼ਾਰ ਜੀ ਖੁੱਲਾ ਕਰੋ, ਜਿਹੜੇ ਬਾਂਸਾ ਬਾਜ਼ਾਰ ਦੇ ਵਿੱਚ ਕਿੱਥੇ ਲਾਈਨ ਲਾਉਂਗੇ?
ਹਾਂ,
ਬਾਜ਼ਾਰ ਭੀੜਾ ਆ, ਗਊਸ਼ਾਲਾ ਰੋਡ ਵਾਲਾ ਨਹੀਂ, ਜਦੋਂ ਜਿਹੜਾ ਬਾਂਸਾ ਬਾਜ਼ਾਰ ਹੈ, ਜਦੋਂ ਆਪਾਂ ਉਹਦੇ ਵਿੱਚ ਲਾਈਨ ਲਾਵਾਂਗੇ ਤੇ ਜ- ਦੁਕਾਨਦਾਰ ਕੋਲ ਤਾਂ ਲੰਘਣ ਨੂੰ ਗਾਹਕ ਨੂੰ ਜਗ੍ਹਾ ਨਹੀਂ ਹੋਣੀ ਆ।
ਗਊਸ਼ਾਲਾ ਦੇ ਰੋਲਾ ਪੈ ਜਾਣਾ
ਬਾਹਰ ਅਗਲੇ ਸਮਾਨ ਰੱਖਣਾ, ਕਹਿੰਦਾ ਚਾਰ ਫੁੱਟ ਤੋਂ ਸ਼ਟਰ ਲਾ ਲਵਾਂਗੇ, ਇੰਨੇ ਐ- ਐ- ਇੰਨੇ ਨਹੀਂ ਰਹੇ, ਸਾਰੇ ਸ਼ਹਿਰ ਦੇ ਵਿੱਚ ਲਾਈਨ ਲੱਗਣੀ ਚਾਹੀਦੀ ਆ। ਫਿਰ
ਰੋਡ ਤੇ ਨੀਟੇ ਚਿਕਨ ਵਾਲੇ ਦੇ ਬਾਹਰ ਕਿੰਨੀਆਂ ਕਿੰਨੀਆਂ ਗੱਡੀਆਂ ਖੜੀਆਂ ਹੁੰਦੀਆਂ, ਐਕਸੀਡੈਂਟ ਹੋਣ ਦੇ ਚਾਂਸਸ। ਉੱਥੇ ਐਕਸੀਡੈਂਟ ਹੋਇਆ, ਮੁੰਡਾ ਮਰਿਆ ਇੱਕ, ਠੀਕ ਆ, ਦਸ਼ਮੇਸ਼ ਕਲਾਥ ਹਾਊਸ ਵਾਲਿਆਂ ਦੇ ਮੁੰਡੇ ਦੀ ਡੈਥ ਹੋਈ ਬੱਸ ਨਾਲ ਐਕਸੀਡੈਂਟ।
ਹੋਏ ਵੀ ਆ। ਦਸ਼ਮੇਸ਼ ਵਾਲਿਆਂ ਦਾ ਬੇਟਾ ਮਰ ਗਿਆ
ਉੱਥੇ ਟ੍ਰੈਫਿਕ ਕਿਉਂ ਜ਼ਿਆਦਾ? ਕਿਉਂਕਿ ਸਾਹਮਣੇ ਗੱਡੀਆਂ ਖੜੀਆਂ ਹੁੰਦੀਆਂ। ਟੋ ਵੇ ਜ਼ੋਨ ਕਿਉਂ ਨਹੀਂ ਹੈਗਾ ਉੱਥੇ? ਗੱਡੀ ਕੋਈ ਖੜੀ ਹੁੰਦੀ ਆ ਰੋਡ ਦੇ ਉੱਪਰ, ਗੱਡੀ ਖੜੀਆਂ, ਇੱਕ ਗੱਡੀ ਨਹੀਂ ਖੜੀ, ਦਸ ਦਸ ਪੰਦਰਾਂ ਪੰਦਰਾਂ ਲਾਈਨ ਲਾ ਕੇ ਗੱਡੀਆਂ ਖੜੀਆਂ। ਤੁਸੀਂ ਆਪ ਚਾਹੇ ਕਵਰਿੰਗ ਕਰ ਲਿਓ ਜਾ ਕੇ। ਉਹਦੇ ਕਰਕੇ ਐਕਸੀਡੈਂਟ ਹੋਣ ਦੇ ਚਾਂਸਸ ਹੁੰਦੇ, ਟ੍ਰੈਫਿਕ ਵੱਧਦਾ, ਠੀਕ ਆ।
ਸਰ। ਆਪਣੀ ਮੇਨ ਰਿਕੁਐਸਟ
ਨੰਬਰ ਦੋ, ਗੋਲ ਚੌਂਕ ਤੋਂ ਉਰੇ ਰੇਤਾ ਬਜਰੀ ਕਿੰਨਾ ਕਿੰਨਾ ਬਾਹਰ ਪਿਆ, ਉਹ ਕਿਉਂ ਨਹੀਂ ਚੁਕਵਾਇਆ ਜਾਂਦਾ? ਉਹ ਕਾਰਪੋਰੇਸ਼ਨ ਦੇ ਬਿਲਕੁਲ ਸਾਹਮਣੇ ਪੈਂਦਾ, ਉਹਨੂੰ ਤਾਂ ਕੋਈ ਨਹੀਂ ਚੁਕਵਾਉਂਦਾ। ਇਹ ਸਿਨੇਮਾ ਰੋਡ ਦਾ ਸਮਾਨ ਚੁਕਾਉਣ ਆ ਜਾਂਦੇ, ਪਰ ਜਿਹੜਾ ਕਾਰਪੋਰੇਸ਼ਨ ਦੇ ਸਾਹਮਣੇ ਪਿਆ ਸਮਾਨ ਉਹਨੂੰ ਨਹੀਂ ਚੁਕਵਾਉਂਦਾ ਕੋਈ ਵੀ। ਕੁੜੀਆਂ ਦਾ ਸਕੂਲ ਆ, ਗੌਰਮੈਂਟ ਸਕੂਲ ਆ, ਉਹਦੇ ਮੋਹਰੇ ਟੋਏ ਦੇਖੋ ਕਿੱਡੇ ਕਿੱਡੇ, ਘੱਟੋ ਘੱਟ ਛੇ ਛੇ ਸੱਤ ਸੱਤ ਅੱਠ ਅੱਠ ਇੰਚ ਡੂੰਘੇ ਟੋਏ ਆ।
ਭਾਜੀ,
ਸ਼ਮਸ਼ਾਨ ਘਾਟ ਦੇ ਮੋਹਰੇ ਆ ਕੇ ਦੇਖ ਲਓ ਟੋਏ ਕਿੱਡੇ ਕਿੱਡੇ ਸੀ। ਆ ਹੁਣ ਦੋ ਕੁ ਦਿਨਾਂ ਤੋਂ ਪੈਚ ਵਰਕ ਕਰਦੇ ਪਏ, ਇਹ ਵੀ ਪਤਾ ਨਹੀਂ ਪ੍ਰੋਪਰ ਕਰਨਾ ਕਿ ਨਹੀਂ ਕਰਨਾ, ਚੱਲਣਾ ਕਿ ਨਹੀਂ ਚੱਲਣਾ।
ਰਸ਼ ਦੇਖਣਾ, ਆਓ ਇੱਧਰ ਇੱਕ ਮਿੰਟ ਗੇੜਾ ਮਾਰੋ, ਰਸ਼ ਦੇਖੋ।
ਸ਼ਾਮ ਨੂੰ ਛੇ ਵਜੇ ਤੋਂ ਬਾਅਦ ਇਧਰੋਂ ਲੰਘ ਨਹੀਂ ਹੁੰਦਾ।
ਹੁਣੇ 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 ਚਲੋ, ਰਸ਼ ਜਿਸ ਆ ਮੇਨ ਇੱਥੇ ਆ ਕੇ ਸਾਰੇ ਜਾਮ ਲੱਗ ਜਾਂਦਾ ਸਾਡੇ ਜੀ ਬਾਜ਼ਾਰਾਂ 'ਚ ਸਾਡੇ ਕਸਟਮਰ। ਅਸੀਂ ਹੁਣ ਇਹੀ ਬੇਨਤੀ ਆ ਪ੍ਰਸ਼ਾਸਨ ਅੱਗੇ ਵੀ ਹੁਣ ਇਹ ਕੰਮ ਸਾਰਿਆਂ ਦੇ ਲਾਗੂ ਹੋਣਾ ਚਾਹੀਦਾ ਹੈ, ਸਾਰਿਆਂ ਦੇ।
ਨੰਬਰ ਦੋ,
ਫੜੀ ਵਾਲੇ ਨੂੰ ਇਜਾਜ਼ਤ ਨਹੀਂ ਹੁਣ ਮਿਲਣੀ ਚਾਹੀਦੀ ਉਹ ਲਕੀਰ ਤੋਂ ਬਾਹਰ ਆਵੇ। ਜੇ ਆਂਦਾ ਉਹ ਤੇ ਫੁੱਲ ਉਸੇ ਟਾਈਮ ਐਕਸ਼ਨ ਹੋਣਾ ਚਾਹੀਦਾ। ਇਹ ਥੋੜੀ ਅਸੀਂ ਇਹ ਆਪਣੀਆਂ ਦੁਕਾਨਾਂ ਦੇ ਬਾਹਰ ਸਮਾਨ ਲੈ ਅਗਲੇ ਬਾਹਰ ਭਰ ਭਰ ਕੇ ਰੇਹੜੀਆਂ ਲਾ ਕੇ ਜਿੱਥੇ ਮਰਜ਼ੀ ਦਿਲ ਕਰ ਖੜ ਜਾਂਦੇ ਭਾਜੀ। ਇਹਨਾਂ ਦੀ ਸਖਤੀ ਹੋਣੀ ਚਾਹੀਦੀ ਭਾਜੀ, ਫੜੀਆਂ ਵਾਲੇ ਸਖਤੀ ਕਰੋ।
ਬਾਜ਼ਾਰ ਵਿੱਚ ਰੇਹੜੀ ਨਹੀਂ ਘੁੰਮਣੀ ਚਾਹੀਦੀ।
ਸਾਰੇ ਬੋਲ ਬੋਲ ਥੱਕ ਜਾਈਦਾ ਉਹਨਾਂ ਨੂੰ, ਉਹ ਪਰੇ ਨਹੀਂ ਹੁੰਦੇ। ਜਾ ਕੇ ਫੇਰ ਦਬਕਾ ਮਾਰੇ, ਚੱਕ ਲੈ ਚੱਕ, ਢੇਰੀ ਕਰਨ ਲੱਗੇ ਆ, ਫੇਰ ਫੇਰ ਪਹੁੰਚ ਚੱਲ ਜਾਣ।
ਇਹ ਜਿਹੜੀ ਕਾਰਵਾਈ ਚੱਲ ਰਹੀ ਹੈ, ਚਿੱਟੀ ਲਾਈਨ ਇਹ ਤੋਂ ਉੱਤੇ, ਇਸ ਤੋਂ ਬਾਅਦ ਜਿਹੜੀ ਹੈ ਦੂਸਰੀ ਯੈਲੋ ਲਾਈਨ ਲੱਗੇਗੀ। ਉਸ ਸਾਈਡ ਤੇ ਲੱਗ ਗਈ ਹੈ, ਇਸ ਸਾਈਡ ਤੇ ਲਾਈਨ ਲੱਗ ਗਈ ਆ, ਨਾਈਆਂ ਵਾਲਾ ਚੌਂਕ ਜਿਸ ਨੂੰ ਕਹਿੰਦੇ ਨੇ।
ਕਾਰਪੋਰੇਸ਼ਨ ਦਾ ਕੰਮ ਕੀ ਆ? ਸਾਰਾ ਕੁਝ ਸਾਰੇ ਸ਼ਹਿਰ ਦਾ ਮਤਲਬ ਵਿਕਾਸ ਕਰਨਾ। ਸੜਕ ਕੋਈ ਨਹੀਂ ਬਣ ਰਹੀ, ਕੋਈ ਕੁਛ ਨਹੀਂ ਹੋ ਰਿਹਾ। ਸਿਨੇਮਾ ਰੋਡ ਤੇ ਗੇੜਾ ਲੱਗਦਾ, ਸਿਨੇਮਾ ਰੋਡ ਤੇ ਹੀ ਟਾਰਗੇਟ ਕਰਦੇ ਸਾਰੇ। ਕੋਈ ਇਹ ਨਹੀਂ ਹੈਗਾ ਕਿਸੇ ਨੂੰ ਦੋ ਮਿੰਟ ਬਾਅਦ ਜਾਂਦੇ ਆ, ਜਿਨ੍ਹਾਂ ਨੇ ਲਾਣਾ ਉਹ ਲਾਈ ਜਾਂਦੇ ਆ, ਜਿਨ੍ਹਾਂ ਨੂੰ ਨਹੀਂ ਲਾਣਾ, ਇੱਕ ਦੋ ਚਾਰ ਦੁਕਾਨਦਾਰ ਜਿਹੜੇ ਪੰਜ ਦਸ ਹੈਗੇ ਆ ਉਹਨਾਂ ਨੂੰ ਟਾਰਗੇਟ ਕਰੀ ਜਾਂਦੇ, ਉਹਨਾਂ ਨੂੰ ਹੀ ਸ਼ਰਾਰਤੀ ਅਨਸਰ ਦੱਸਦੇ ਇਹ। ਸਫਾਈ ਸਾਰਾ ਕੁਝ ਕਾਰਪੋਰੇਸ਼ਨ ਦਾ ਕੰਮ ਹੈ, ਕਾਰਪੋਰੇਸ਼ਨ ਨੂੰ ਚਾਹੀਦਾ ਸਾਰਾ ਕੁਝ ਕਰਨਾ। ਬਾਜ਼ਾਰ 'ਚ ਇੱਕ ਵੀ ਲਾਈਟ ਨਹੀਂ ਲੱਗੀ ਹੋਈ, ਇੱਕ ਵੀ ਲਾਈਟ। ਰਾਤੀ ਤੁਸੀਂ ਗਿਆਰਾਂ ਵਜੇ ਤੋਂ ਬਾਅਦ ਆ ਜਾਓ, ਸਾਨੂੰ ਆਪਣੀ ਦੁਕਾਨ ਖੋਲ੍ਹਣ ਲੱਗੇ ਡਰ ਲੱਗਦਾ।
ਆਹ ਵਾਲੇ ਬਾਜ਼ਾਰ ਦੀ ਗੱਲ ਕਰ ਰਹੇ?
ਇਸੇ ਬਾਜ਼ਾਰ 'ਚ ਤੁਸੀਂ ਰਾਤ ਨੂੰ ਗਿਆਰਾਂ ਵਜੇ ਆ ਜਾਓ, ਜੇ ਮੈਂ ਦੁਕਾਨ ਤੇ ਆਪਣੀ ਤੇ ਗਿਆਰਾਂ ਬਾਰਾਂ ਵਜੇ ਬੈਠਾ ਹੋਵਾਂ ਨਾ, ਤਾਂ ਆਪਣੇ ਦੁਕਾਨ ਤੇ ਬਹਿਣ ਲੱਗੇ ਡਰ ਲੱਗਦਾ, ਇੰਨਾ ਸਿਸਟਮ ਮਾਹੌਲ ਖਰਾਬ ਆ। ਪਰ ਇੱਕੋ ਹੀ ਬਾਜ਼ਾਰ ਨੂੰ ਟਾਰਗੇਟ ਕੀਤਾ ਜਾਂਦਾ, ਇੱਕੋ ਹੀ ਬਾਜ਼ਾਰ ਦੇ ਮਗਰ ਪਏ ਹੋਏ, ਇੱਕੋ ਬਾਜ਼ਾਰ ਦਾ ਮਾਲ ਚੱਕਿਆ ਜਾਂਦਾ। ਉੱਥੇ ਆ ਜੀ ਗੱਲ ਕਰ ਲਾਂਗੇ, ਉੱਥੇ ਆ ਜੀ ਗੱਲ ਕਰ ਲਾਂਗੇ। ਇਹ ਕੀ ਮਤਲਬ ਹੋਇਆ? ਮਾਲ ਤੁਸੀਂ ਲੈ ਕੇ ਗਏ, ਉੱਥੇ ਆ ਜੀ ਗੱਲ ਕਰ ਲਾਂਗੇ। ਕਿਹੜੀ ਗੱਲ ਕਰਾਂਗੇ ਆਪਾਂ?
ਤੇ ਉੱਥੇ ਜਦੋਂ ਜਾਂਦੇ ਹੋ, ਬਾਈ ਚਾਂਸ ਜੇ ਤੁਹਾਡਾ ਜੇ ਸਮਾਨ ਚੱਕ ਕੇ ਉਹ ਵਾਪਸ ਆਉਂਦਾ ਜਾਂ ਕਿਵੇਂ?
ਮਿਲਦਾ ਹੀ ਨਹੀਂ, ਬਹੁਤ ਘੱਟ ਚਾਂਸ ਆ ਜੀ। ਅਫਸਰ ਆਂਦੇ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਆ, ਅਸੀਂ ਸੌਰੀ ਵੀ ਮੰਗ ਲਈਦੀ ਆ, ਅਸੀਂ ਕਹਿੰਦੇ ਚਲੋ ਛੱਡੋ, ਸੌਰੀ ਵੀ ਮੰਗ ਲਈਦੀ, ਪਰ ਇਹ ਥੋੜ੍ਹੀ ਆ ਹੁਣ ਇਹ ਧੱਕਾ ਹੋ ਗਿਆ ਹੋਇਆ। ਜੋ ਹੱਥ 'ਚ ਆਇਆ ਸੁੱਟ ਲਓ ਅੰਦਰ, ਐਕਟਿਵਾ ਆਈ, ਕਿਸੇ ਦੀ ਪਰਵਾਹ ਹੀ ਨਹੀਂ, ਝਰੀਟ ਪੈ ਜਾਵੇ, ਕੁਛ ਪੈ ਜਾਵੇ, ਸਭ ਦੇ ਪੈਸੇ ਲੱਗੇ, ਦੁਕਾਨਾਂ 'ਤੇ ਮਾਲ ਪਾ ਕੇ ਬੈਠੇ, ਪੈਸੇ ਬੁਲਾ ਕੇ ਬੈਠੇ। ਗਰਮੀਆਂ ਸਾਰੀਆਂ ਹੀ ਵਿਹਲੇ ਰਹੇ ਆ, ਹੁਣ ਕੰਮ ਦਾ ਟਾਈਮ ਆ ਜੀ। ਕੌਣ ਜ਼ਿੰਮੇਵਾਰ ਇਸ ਚੀਜ਼ ਦਾ? ਸਾਰਿਆਂ ਨੂੰ ਦੇਖਣਾ ਚਾਹੀਦਾ। ਨਾਲੇ ਸਾਰੀਆਂ ਚੀਜ਼ਾਂ ਵੱਲ ਧਿਆਨ ਦਿਓ ਵੀ ਸੜਕਾਂ ਵੀ ਬਣਨ, ਸਾਰਾ ਕੁਝ ਬਣੇ। ਅਸੀਂ ਸਾਰੇ ਸਹਿਯੋਗ ਕਰਦੇ ਹੀ ਆ, ਪਰ ਸਹਿਯੋਗ ਵਾਲੀ ਗੱਲ ਵੀ ਤਾਂ ਹੋਵੇ। ਇੱਕੋ ਬਾਜ਼ਾਰ ਦੇ ਨਾ ਮਗਰ ਉਹ ਹੋਰ ਬਾਜ਼ਾਰ ਦਿਖਾਓ ਕਿੱਥੇ ਲਾਈਨ ਲੱਗੀ ਹਲੇ ਤੱਕ।
ਅਸੀਂ ਸੀਨੀਅਰ ਬੰਦੇ ਆ, ਕਮ ਸੇ ਕਮ ਸਾਨੂੰ ਕਹੇ ਅੰਕਲ ਜੀ ਇੱਦਾਂ ਨਹੀਂ ਇੱਦਾਂ ਕਰੋ ਤੁਸੀਂ, ਅਸੀਂ ਗੱਲ ਸੁਣੀਏ। ਉਹ ਪਤਾ ਕਹਿੰਦੇ ਉੱਥੇ ਖੜ੍ਹ ਕੇ, ਓਏ ਇੱਧਰ ਆ, ਤਾਂ ਕੋਈ ਕੋਈ ਮਸਲਾ ਹੀ ਹੈ ਨੀਗਾ। ਹੁਣ ਸਾਡੇ ਭਤੀਜੇ ਮੁੰਡੇ ਇਹ ਖੜ੍ਹੇ ਆ, ਕੱਲ੍ਹ ਨੂੰ ਮੈਨੂੰ ਇੱਥੇ ਕੋਈ ਹੱਥ ਪਾਵੇ ਤਾਂ ਇਹ ਬਰਦਾਸ਼ਤ ਕਰ ਲੂਗੇ? ਇੱਕ ਇੰਸਪੈਕਟਰ ਹੀ ਮੈਨੂੰ ਧੋਣੋ ਜੇ ਇੱਥੋਂ ਫੜ ਲਵੇ ਤੇ ਇਹ ਕਿੱਦਾਂ ਬਰਦਾਸ਼ਤ ਕਰੂਗੇ? ਕਰੂਗੇ? ਕਦੀ ਵੀ ਨਹੀਂ ਕਰੂਗੇ। ਨੌ ਵਜੇ ਤੋਂ ਬਾਅਦ ਸਾਡੇ ਬਾਜ਼ਾਰ 'ਚ ਲਾਈਟ ਹੀ ਹੈ ਨਹੀਂ ਕੋਈ ਵੀ।
ਇਹ ਸਮੱਸਿਆ ਤਾਂ ਹੈ ਜੀ ਬਿਲਕੁਲ। ਕਹਿੰਦੇ ਇਸ ਮੇਨ ਬਾਜ਼ਾਰ ਦੇ ਵਿੱਚ ਇੱਥੇ ਨੌ ਵਜੇ ਤੋਂ ਬਾਅਦ ਕੋਈ ਲਾਈਟ ਨਹੀਂ ਹੈਗੀ ਤੇ ਹੋਰ ਵੀ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ।
ਬਰਸਾਤ ਹੋਵੇ ਉਸ ਵਕਤ ਤੁਸੀਂ ਰੌਂਡ ਲਾ ਕੇ ਦੇਖੋ ਇੱਥੇ ਕੀ ਹਾਲ ਹੁੰਦਾ। ਜੇ ਗਰਾਇਆ ਮੀਂਹ ਪੈਂਦਾ ਹੋਵੇ ਨਾ, ਤੁਸੀਂ ਫਗਵਾੜੇ ਸਿਨੇਮਾ ਰੋਡ ਤੇ ਆ ਜਾਓ, ਫਿਰ ਦੇਖਿਓ ਇੱਥੇ ਕਿੰਨਾ ਕੁ ਪਾਣੀ ਹੈਗਾ। ਗਰਾਇਆ ਮੀਂਹ ਪੈਂਦਾ ਹੋਵੇ, ਸਿਨੇਮਾ ਰੋਡ ਤੇ ਪਾਣੀ ਗੋਡੇ ਗੋਡੇ ਹੋਊਗਾ। ਇਹ ਹਕੀਕਤ ਗੱਲ ਵਾ, ਪਾਣੀ ਦਾ ਨਿਕਾਸ ਹੀ ਹੈ ਨਹੀਂ ਕਿਸੇ ਪਾਸੇ।
ਨਿਕਾਸੀ ਹੈ ਨਹੀਂ ਹੈ।
ਹਾਂਜੀ।
ਸੋ ਫਗਵਾੜੇ ਵਾਲੀ ਸਪੈਸ਼ਲੀ ਰਿਵਿਊਜ਼ ਆਪਣੇ ਜ਼ਰੂਰ ਦਿਓ, ਤੁਹਾਡੀ ਕੀ ਟਿੱਪਣੀ ਹੈ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਫਗਵਾੜੇ ਵਾਲੇ। ਧੰਨਵਾਦ ਜੀ।